ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਅਮਰੀਕਾ 'ਚ ਗੁਰਦੁਆਰੇ ਦਾ ਪਾਠੀ ਸਿੰਘ ਗ੍ਰਿਫਤਾਰ, ਧਾਰਮਿਕ ਸੇਵਾ ਦੇ ਨਾਂ ਤੇ ਕੀਤਾ ਵੱਡਾ ਕਾਂਡ, ਕਾਰਨ ਸੁਣ ਕੇ ਸਭ ਹੈਰਾਨ ਰਹਿ ਗਏ। ਅੱਜ ਦੀ ਇਹ ਕਹਾਣੀ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਵੇਗੀ। ਜਿਸ ਸਥਾਨ ਨੂੰ ਅਸੀਂ ਸਕੂਨ, ਨਿਆਂ ਤੇ ਸੱਚਾਈ ਦਾ ਸਭ ਤੋਂ ਵੱਡਾ ਘਰ ਮੰਨਦੇ ਹਾਂ, ਉੱਥੇ ਇੱਕ ਅਜਿਹੀ ਘਿਨਾਉਣੀ ਘਟਨਾ ਵਾਪਰੀ ਹੈ ਜਿਸ ਨੇ ਪੂਰੀ ਸਿੱਖ ਕੌਮ ਤੇ ਵਿਦੇਸ਼ਾਂ ਵਿੱਚ ਬੈਠੇ ਪੰਜਾਬੀਆਂ ਨੂੰ ਡੂੰਘੀ ਚਿੰਤਾ ਵਿੱਚ ਪਾ ਦਿੱਤਾ ਹੈ। ਅਮਰੀਕਾ ਵਰਗੇ ਵਿਕਸਿਤ ਦੇਸ਼ ਵਿੱਚ, ਜਿੱਥੇ ਗੁਰੂ ਘਰਾਂ ਦੀ ਮਰਿਆਦਾ ਨੂੰ ਬਹੁਤ ਉੱਚਾ ਦਰਜਾ ਦਿੱਤਾ ਗਿਆ ਹੈ ਤੇ ਜਿੱਥੇ ਸਾਡੇ ਸੇਵਾਦਾਰਾਂ ਨੂੰ ਬਹੁਤ ਮਾਣ ਸਤਿਕਾਰ ਮਿਲਦਾ ਹੈ, ਉੱਥੇ ਇੱਕ ਪਾਠੀ ਸਿੰਘ ਵੱਲੋਂ ਕੀਤੀ ਗਈ ਇਸ ਹਰਕਤ ਨੇ ਸਭ ਨੂੰ ਹੈਰਾਨ ਕਰ ਦਿੱਤਾ। ਇਹ ਸਿਰਫ਼ ਇੱਕ ਗ੍ਰਿਫਤਾਰੀ ਦੀ ਸਧਾਰਨ ਖ਼ਬਰ ਨਹੀਂ ਸੀ, ਸਗੋਂ ਇਹ ਸਾਡੀ ਆਸਥਾ, ਸਾਡੇ ਵਿਸ਼ਵਾਸ ਤੇ ਸਾਡੇ ਧਾਰਮਿਕ ਜਜ਼ਬਾਤਾਂ ਤੇ ਹੋਇਆ ਇੱਕ ਅਜਿਹਾ ਹਮਲਾ ਹੈ ਜਿਸ ਬਾਰੇ ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਜਦੋਂ ਤੁਸੀਂ ਇਸ ਕਾਂਡ ਦੇ ਅਸਲ ਕਾਰਨਾਂ ਤੇ ਇਸ ਦੇ ਪਿੱਛੇ ਛੁਪੇ ਹੋਏ ਕਾਲੇ ਸੱਚ ਬਾਰੇ ਸੁਣੋਗੇ, ਤਾਂ ਤੁਹਾਡੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਆਉਣਗੇ ਕਿ ਕਿਵੇਂ ਧਰਮ ਦੇ ਪਵਿੱਤਰ ਬਾਣੇ ਦੀ ਆੜ ਵਿੱਚ ਕੋਈ ਇਨਸਾਨ ਇੰਨਾ ਵੱਡਾ ਧੋਖਾ ਕਰ ਸਕਦਾ ਹੈ। ਵੀਡੀਓ ਨੂੰ ਆਖਿਰ ਤੱਕ ਜ਼ਰੂਰ ਦੇਖਿਓ, ਕਿਉਂਕਿ ਇਸ ਦੇ ਪਿੱਛੇ ਦੀ ਸੱਚਾਈ ਜਾਣਨਾ ਹਰ ਉਸ ਇਨਸਾਨ ਲਈ ਬਹੁਤ ਜ਼ਰੂਰੀ ਹੈ ਜੋ ਗੁਰੂ ਘਰ ਨਾਲ ਸੱਚਾ ਪਿਆਰ ਕਰਦਾ ਹੈ ਤੇ ਚਾਹੁੰਦਾ ਹੈ ਕਿ ਅਜਿਹੀਆਂ ਮਾੜੀਆਂ ਹਰਕਤਾਂ ਤੇ ਹਮੇਸ਼ਾ ਲਈ ਨੱਥ ਪਾਈ ਜਾ ਸਕੇ। ਅੱਜ ਅਸੀਂ ਉਸ ਪਰਦੇ ਨੂੰ ਚੁੱਕਣ ਜਾ ਰਹੇ ਹਾਂ ਜਿਸ ਦੇ ਪਿੱਛੇ ਬਹੁਤ ਸਾਰੇ ਭਿਆਨਕ ਰਾਜ਼ ਛੁਪੇ ਹਨ ਤੇ ਜੋ ਸਾਨੂੰ ਸਾਰਿਆਂ ਨੂੰ ਇੱਕ ਗੰਭੀਰ ਸਬਕ ਸਿਖਾਉਣਗੇ ਕਿ ਕਿਵੇਂ ਬਾਹਰੀ ਦਿਖਾਵਾ ਸਾਨੂੰ ਅੰਨ੍ਹਾ ਕਰ ਸਕਦਾ ਹੈ। ਇਹ ਸਾਰੀ ਦਰਦਨਾਕ ਤੇ ਹੈਰਾਨੀਜਨਕ ਘਟਨਾ ਅਮਰੀਕਾ ਦੇ ਇੱਕ ਬਹੁਤ ਹੀ ਸ਼ਾਂਤਮਈ ਸ਼ਹਿਰ ਦੀ ਹੈ, ਜਿੱਥੇ ਪੰਜਾਬੀ ਭਾਈਚਾਰਾ ਬਹੁਤ ਵੱਡੀ ਗਿਣਤੀ ਵਿੱਚ ਵੱਸਦਾ ਹੈ ਤੇ ਉੱਥੋਂ ਦਾ ਗੁਰਦੁਆਰਾ ਸਾਹਿਬ ਸੰਗਤ ਦੀਆਂ ਭਾਵਨਾਵਾਂ ਤੇ ਇਕੱਠ ਦਾ ਮੁੱਖ ਕੇਂਦਰ ਹੈ। ਇੱਥੇ ਪਿਛਲੇ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਇੱਕ ਪਾਠੀ ਸਿੰਘ ਨੇ ਸਭ ਦਾ ਅਜਿਹਾ ਅੰਨ੍ਹਾ ਵਿਸ਼ਵਾਸ ਜਿੱਤਿਆ ਹੋਇਆ ਸੀ ਕਿ ਕੋਈ ਵੀ ਉਸ ਤੇ ਉਂਗਲ ਚੁੱਕਣ ਬਾਰੇ ਸੋਚ ਵੀ ਨਹੀਂ ਸਕਦਾ ਸੀ। ਉਸ ਦਾ ਰੋਜ਼ਾਨਾ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਨਾ, ਬਹੁਤ ਹੀ ਮਿੱਠੀ ਤੇ ਵੈਰਾਗਮਈ ਆਵਾਜ਼ ਵਿੱਚ ਗੁਰਬਾਣੀ ਦਾ ਪਾਠ ਸੁਣਾਉਣਾ ਤੇ ਹਰ ਆਉਣ ਜਾਣ ਵਾਲੇ ਸ਼ਰਧਾਲੂ ਨਾਲ ਬੜੀ ਨਿਮਰਤਾ ਤੇ ਹਲੀਮੀ ਨਾਲ ਪੇਸ਼ ਆਉਣਾ ਸਭ ਦੇ ਦਿਲਾਂ ਵਿੱਚ ਇੱਕ ਘਰ ਕਰ ਗਿਆ ਸੀ। ਲੋਕ ਉਸ ਨੂੰ ਸਿਰਫ਼ ਇੱਕ ਸੇਵਾਦਾਰ ਨਹੀਂ, ਸਗੋਂ ਇੱਕ ਰੱਬੀ ਰੂਹ ਮੰਨ ਕੇ ਆਪਣੀਆਂ ਨਿੱਜੀ ਦੁੱਖ ਤਕਲੀਫ਼ਾਂ ਵੀ ਸਾਂਝੀਆਂ ਕਰਦੇ ਸਨ। ਪਰ ਅਚਾਨਕ ਇੱਕ ਦਿਨ ਅਮਰੀਕੀ ਏਜੰਸੀਆਂ ਤੇ ਸਥਾਨਕ ਪੁਲਿਸ ਨੇ ਗੁਰਦੁਆਰਾ ਸਾਹਿਬ ਦੇ ਰਿਹਾਇਸ਼ੀ ਕੁਆਟਰ ਵਿੱਚ ਛਾਪਾ ਮਾਰਿਆ ਤੇ ਸਭ ਦੇ ਸਾਹਮਣੇ ਉਸ ਪਾਠੀ ਸਿੰਘ ਨੂੰ ਹੱਥਕੜੀਆਂ ਲਗਾ ਕੇ ਬਾਹਰ ਲਿਆਏ। ਸੰਗਤ ਇਹ ਦ੍ਰਿਸ਼ ਦੇਖ ਕੇ ਦੰਗ ਰਹਿ ਗਈ ਕਿ ਰੱਬ ਦਾ ਨਾਂ ਲੈਣ ਵਾਲਾ ਤੇ ਗੁਰੂ ਦੇ ਲੜ ਲਾਉਣ ਵਾਲਾ ਇਹ ਇਨਸਾਨ ਅਜਿਹੀ ਕਿਹੜੀ ਗਲਤੀ ਕਰ ਬੈਠਾ ਕਿ ਅਮਰੀਕਾ ਦੇ ਕਾਨੂੰਨ ਨੂੰ ਗੁਰੂ ਘਰ ਦੀ ਚਾਰ ਦੀਵਾਰੀ ਤੱਕ ਆਉਣਾ ਪਿਆ। ਸ਼ੁਰੂਆਤ ਵਿੱਚ ਸਭ ਨੂੰ ਲੱਗਿਆ ਕਿ ਸ਼ਾਇਦ ਕੋਈ ਗਲਤਫਹਿਮੀ ਹੋਈ ਹੋਵੇਗੀ, ਪਰ ਜਦੋਂ ਜਾਂਚ ਅਧਿਕਾਰੀਆਂ ਨੇ ਹੌਲੀ-ਹੌਲੀ ਤੱਥ ਪੇਸ਼ ਕੀਤੇ, ਤਾਂ ਸੱਚਾਈ ਸੁਣ ਕੇ ਸਭ ਦੀਆਂ ਰੂਹਾਂ ਕੰਬ ਗਈਆਂ ਤੇ ਵਿਸ਼ਵਾਸ ਦੇ ਟੁਕੜੇ-ਟੁਕੜੇ ਹੋ ਗਏ। ਪੁਲਿਸ ਦੀ ਡੂੰਘੀ ਜਾਂਚ ਵਿੱਚ ਇਹ ਸਾਹਮਣੇ ਆਇਆ ਕਿ ਇਹ ਪਾਠੀ ਸਿੰਘ ਧਾਰਮਿਕ ਸੇਵਾ ਦੀ ਆੜ ਵਿੱਚ ਅਮਰੀਕਾ ਆਉਣ ਦੇ ਚਾਹਵਾਨ ਭੋਲੇ-ਭਾਲੇ ਪੰਜਾਬੀ ਨੌਜਵਾਨਾਂ ਨੂੰ ਆਪਣਾ ਸ਼ਿਕਾਰ ਬਣਾ ਰਿਹਾ ਸੀ। ਉਹ ਧਾਰਮਿਕ ਵੀਜ਼ੇ ਦਾ ਲਾਲਚ ਦੇ ਕੇ ਨੌਜਵਾਨਾਂ ਤੇ ਉਹਨਾਂ ਦੇ ਪਰਿਵਾਰਾਂ ਕੋਲੋਂ ਲੱਖਾਂ ਰੁਪਏ ਬਟੋਰ ਰਿਹਾ ਹੈ। ਉਹ ਗੁਰਦੁਆਰਾ ਸਾਹਿਬ ਦੇ ਸਰਕਾਰੀ ਪੱਤਰ ਵਿਹਾਰ, ਲੈਟਰ ਹੈੱਡ ਤੇ ਮੋਹਰਾਂ ਦੀ ਗਲਤ ਵਰਤੋਂ ਕਰਕੇ ਜਾਅਲੀ ਦਸਤਾਵੇਜ਼ ਤਿਆਰ ਕਰਦਾ ਸੀ। ਉਹ ਪੰਜਾਬ ਵਿੱਚ ਬੈਠੇ ਏਜੰਟਾਂ ਨਾਲ ਮਿਲ ਕੇ ਨੌਜਵਾਨਾਂ ਨੂੰ ਇਹ ਝੂਠਾ ਭਰੋਸਾ ਦਿੰਦਾ ਸੀ ਕਿ ਉਹਨਾਂ ਨੂੰ ਗੁਰਦੁਆਰੇ ਵਿੱਚ ਰਾਗੀ, ਪਾਠੀ ਜਾਂ ਸੇਵਾਦਾਰ ਵਜੋਂ ਪੱਕੀ ਨੌਕਰੀ ਮਿਲੇਗੀ ਤੇ ਉਹਨਾਂ ਦਾ ਭਵਿੱਖ ਸੰਵਰ ਜਾਵੇਗਾ। ਜਦੋਂ ਉਹ ਬੇਗੁਨਾਹ ਨੌਜਵਾਨ ਆਪਣੀਆਂ ਪੁਰਖਿਆਂ ਦੀਆਂ ਜ਼ਮੀਨਾਂ ਵੇਚ ਕੇ ਤੇ ਕਰਜ਼ੇ ਚੱਕ ਕੇ ਅਮਰੀਕਾ ਪਹੁੰਚਦੇ, ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤਾਂ ਇਸ ਬਾਰੇ ਕੋਈ ਜਾਣਕਾਰੀ ਹੀ ਨਹੀਂ ਹੈ। ਇਸ ਪਾਠੀ ਨੇ ਇੱਕ ਅਜਿਹਾ ਗੁਪਤ ਨੈੱਟਵਰਕ ਬਣਾਇਆ ਹੋਇਆ ਸੀ, ਜਿਸ ਵਿੱਚ ਉਹ ਬਾਹਰੋਂ ਬੰਦੇ ਬੁਲਾ ਕੇ ਉਹਨਾਂ ਨੂੰ ਗੈਰ-ਕਾਨੂੰਨੀ ਢੰਗ ਨਾਲ ਕੰਮਾਂ ਵਿੱਚ ਧੱਕਦਾ ਸੀ ਤੇ ਉਹਨਾਂ ਦੀ ਮਜਬੂਰੀ ਦਾ ਫਾਇਦਾ ਉਠਾ ਕੇ ਹਰ ਮਹੀਨੇ ਮੋਟੀ ਰਕਮ ਵਸੂਲਦਾ ਸੀ। ਜੇ ਕੋਈ ਉਸਦੇ ਖਿਲਾਫ਼ ਬੋਲਣ ਦੀ ਜੁਰਅਤ ਕਰਦਾ, ਤਾਂ ਉਹ ਉਹਨਾਂ ਨੂੰ ਪੁਲਿਸ ਕੋਲ ਫੜਵਾਉਣ ਜਾਂ ਡਿਪੋਰਟ ਕਰਵਾਉਣ ਦੀਆਂ ਧਮਕੀਆਂ ਦਿੰਦਾ ਸੀ, ਜਿਸ ਕਾਰਨ ਉਹ ਵਿਚਾਰੇ ਚੁੱਪ ਰਹਿਣ ਲਈ ਮਜਬੂਰ ਹੋ ਜਾਂਦੇ। ਇਸ ਵੱਡੇ ਕਾਂਡ ਦੀਆਂ ਪਰਤਾਂ ਉਦੋਂ ਹੋਰ ਡਰਾਉਣੀਆਂ ਹੋ ਗਈਆਂ, ਜਦੋਂ ਇਹ ਪਤਾ ਲੱਗਿਆ ਕਿ ਪਾਠੀ ਸਿੰਘ ਨੇ ਸਿਰਫ਼ ਇਮੀਗ੍ਰੇਸ਼ਨ ਵਿੱਚ ਹੀ ਨਹੀਂ, ਸਗੋਂ ਗੁਰਦੁਆਰੇ ਦੀ ਗੋਲਕ ਤੇ ਸੰਗਤ ਦੇ ਦਾਨ ਵਿੱਚ ਵੀ ਵੱਡੀ ਹੇਰਾਫੇਰੀ ਕੀਤੀ ਸੀ। ਉਹ ਸੰਗਤ ਵੱਲੋਂ ਸ਼ਰਧਾ ਵਜੋਂ ਦਿੱਤੇ ਜਾਣ ਵਾਲੇ ਗੁਪਤ ਦਾਨ ਤੇ ਰੁਮਾਲਾ ਸਾਹਿਬ ਦੀਆਂ ਭੇਟਾਂ ਨੂੰ ਚੋਰੀ-ਛਿਪੇ ਆਪਣੇ ਨਿੱਜੀ ਖਾਤਿਆਂ ਵਿੱਚ ਜਮ੍ਹਾਂ ਕਰਵਾਉਂਦਾ ਰਿਹਾ। ਅਮਰੀਕਾ ਦੀ ਸੰਘੀ ਅਦਾਲਤ ਵਿੱਚ ਪੇਸ਼ ਕੀਤੇ ਗਏ ਸਬੂਤਾਂ ਮੁਤਾਬਿਕ ਉਸ ਕੋਲੋਂ ਅਜਿਹੇ ਕਈ ਡਿਜੀਟਲ ਯੰਤਰ ਬਰਾਮਦ ਹੋਏ ਸਨ, ਜਿਨ੍ਹਾਂ ਵਿੱਚ ਮਨੁੱਖੀ ਤਸਕਰੀ ਤੇ ਪੈਸੇ ਦੇ ਗੈਰ-ਕਾਨੂੰਨੀ ਤਬਾਦਲੇ ਦੇ ਸੈਂਕੜੇ ਸਬੂਤ ਮੌਜੂਦ ਸਨ। ਸਭ ਤੋਂ ਜ਼ਿਆਦਾ ਦਰਦਨਾਕ ਗੱਲ ਇਹ ਸੀ ਕਿ ਉਸਨੇ ਕਈ ਅਜਿਹੇ ਲੋੜਵੰਦ ਪਰਿਵਾਰਾਂ ਨੂੰ ਵੀ ਲੁੱਟਿਆ ਸੀ, ਜੋ ਆਪਣੇ ਬੱਚਿਆਂ ਦੇ ਸੁਖੀ ਜੀਵਨ ਲਈ ਉਸ ਕੋਲ ਅਰਦਾਸ ਦੀ ਅਪੀਲ ਲੈ ਕੇ ਆਉਂਦੇ ਸਨ। ਉਸਨੇ ਉਹਨਾਂ ਦੇ ਜਜ਼ਬਾਤਾਂ ਦਾ ਸ਼ੋਸ਼ਣ ਕੀਤਾ ਤੇ ਉਹਨਾਂ ਨੂੰ ਝੂਠੇ ਸੁਪਨੇ ਦਿਖਾ ਕੇ ਉਹਨਾਂ ਦੀ ਉਮਰ ਭਰ ਦੀ ਕਮਾਈ ਹੜੱਪ ਲਈ। ਅੱਜ ਉਹ ਸਾਰੇ ਪੀੜਤ ਪਰਿਵਾਰ ਸੜਕਾਂ 'ਤੇ ਆ ਗਏ ਸਨ ਤੇ ਉਹਨਾਂ ਦਾ ਰੱਬ ਵਰਗੇ ਇਨਸਾਨਾਂ ਤੋਂ ਵਿਸ਼ਵਾਸ ਉੱਠ ਗਿਆ ਸੀ। ਇਹ ਘਟਨਾ ਸਾਨੂੰ ਸਾਰਿਆਂ ਨੂੰ ਝੰਜੋੜਦੀ ਹੈ ਕਿ ਕਿਵੇਂ ਕੋਈ ਸ਼ਖਸ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਸਰੂਪ ਦੇ ਸਾਹਮਣੇ ਹੋ ਕੇ ਵੀ ਇੰਨਾ ਨਿਰਦਈ ਤੇ ਬੇਈਮਾਨ ਹੋ ਸਕਦਾ ਹੈ। ਜਦੋਂ ਇਸ ਪਾਠੀ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਤਾਂ ਉੱਥੇ ਕਈ ਅਜਿਹੇ ਨੌਜਵਾਨ ਹਾਜ਼ਰ ਸਨ, ਜਿਨ੍ਹਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਇੱਕ ਨੌਜਵਾਨ ਨੇ ਰੋਂਦੇ ਹੋਏ ਦੱਸਿਆ ਕਿ ਕਿਵੇਂ ਉਸਨੇ ਆਪਣੀ ਮਾਂ ਦੇ ਗਹਿਣੇ ਗਿਰਵੀ ਰੱਖ ਕੇ ਇਸ ਪਾਠੀ ਨੂੰ 40 ਲੱਖ ਰੁਪਏ ਦਿੱਤੇ ਸਨ ਤਾਂ ਜੋ ਉਹ ਵਿਦੇਸ਼ ਜਾ ਕੇ ਆਪਣੇ ਬਿਮਾਰ ਪਿਤਾ ਦਾ ਇਲਾਜ ਕਰਵਾ ਸਕੇ, ਪਰ ਇੱਥੇ ਆ ਕੇ ਉਸ ਨੂੰ ਗੁਰਦੁਆਰੇ ਦੀ ਬਜਾਏ ਕਿਸੇ ਅਣਪਛਾਤੀ ਥਾਂ ਤੇ ਰੱਖਿਆ ਗਿਆ ਤੇ ਜਾਨਵਰਾਂ ਵਾਂਗ ਕੰਮ ਲਿਆ ਗਿਆ। ਇਸ ਕਾਂਡ ਨੇ ਅਮਰੀਕਾ ਵਿੱਚ ਰਹਿੰਦੇ ਸਮੁੱਚੇ ਭਾਈਚਾਰੇ ਦੀ ਅਕਸ ਨੂੰ ਬਹੁਤ ਵੱਡੀ ਸੱਟ ਮਾਰੀ ਹੈ, ਕਿਉਂਕਿ ਹੁਣ ਉੱਥੋਂ ਦੀਆਂ ਕਾਨੂੰਨੀ ਏਜੰਸੀਆਂ ਸਾਡੀਆਂ ਧਾਰਮਿਕ ਸੰਸਥਾਵਾਂ ਨੂੰ ਸ਼ੱਕੀ ਨਜ਼ਰਾਂ ਨਾਲ ਦੇਖਣ ਲੱਗ ਪਈਆਂ ਹਨ। ਇੱਕ ਵਿਅਕਤੀ ਦੇ ਲਾਲਚ ਨੇ ਉਹਨਾਂ ਹਜ਼ਾਰਾਂ ਸੱਚੇ ਸੇਵਾਦਾਰਾਂ ਦੀ ਮਿਹਨਤ ਤੇ ਪਾਣੀ ਫੇਰ ਦਿੱਤਾ ਹੈ, ਜੋ ਆਪਣੀ ਸਾਰੀ ਜ਼ਿੰਦਗੀ ਲੋਕ ਭਲਾਈ ਤੇ ਧਰਮ ਦੇ ਪ੍ਰਚਾਰ ਲਈ ਲਗਾ ਦਿੰਦੇ ਹਨ। ਸੰਗਤ ਹੁਣ ਜ਼ੋਰਦਾਰ ਮੰਗ ਕਰ ਰਹੀ ਹੈ ਕਿ ਅਜਿਹੇ ਅਪਰਾਧੀ ਨੂੰ ਕਦੇ ਵੀ ਮਾਫ਼ੀ ਨਾ ਮਿਲੇ, ਸਗੋਂ ਉਸ ਨੂੰ ਇੱਕ ਅਜਿਹੀ ਮਿਸਾਲੀ ਸਜ਼ਾ ਦਿੱਤੀ ਜਾਵੇ ਜੋ ਆਉਣ ਵਾਲੇ ਸਮੇਂ ਵਿੱਚ ਕਿਸੇ ਵੀ ਠੱਗ ਲਈ ਇੱਕ ਸਬਕ ਬਣੇ। ਹੁਣ ਵਕਤ ਆ ਗਿਆ ਹੈ ਕਿ ਅਸੀਂ ਸਾਰੇ ਸੁਚੇਤ ਹੋਈਏ ਤੇ ਆਪਣੇ ਆਲੇ-ਦੁਆਲੇ ਵਾਪਰ ਰਹੀਆਂ ਅਜਿਹੀਆਂ ਗਤੀਵਿਧੀਆਂ ਤੇ ਤਿੱਖੀ ਨਜ਼ਰ ਰੱਖੀਏ। ਗੁਰੂ ਨਾਨਕ ਦੇਵ ਜੀ ਨੇ ਸਾਨੂੰ ਹੱਕ ਪਰਾਇਆ ਨਾਨਕਾ ਦਾ ਉਪਦੇਸ਼ ਦਿੱਤਾ ਹੈ, ਜਿਸ ਦਾ ਮਤਲਬ ਹੈ ਕਿ ਕਿਸੇ ਦੂਜੇ ਦਾ ਹੱਕ ਮਾਰਨਾ ਸਭ ਤੋਂ ਵੱਡਾ ਪਾਪ ਹੈ। ਪਰ ਅੱਜ ਕੁਝ ਲੋਕ ਆਪਣੇ ਨਿੱਜੀ ਫਾਇਦੇ ਲਈ ਧਰਮ ਨੂੰ ਇੱਕ ਢਾਲ ਵਜੋਂ ਵਰਤ ਰਹੇ ਹਨ। ਇਸ ਕਹਾਣੀ ਦੀ ਸਭ ਤੋਂ ਵੱਡੀ ਸਿੱਖਿਆ ਇਹ ਹੈ ਕਿ ਪਾਪ ਦਾ ਘੜਾ ਇੱਕ ਦਿਨ ਜ਼ਰੂਰ ਭਰਦਾ ਹੈ ਤੇ ਰੱਬ ਦੀ ਲਾਠੀ ਜਦੋਂ ਪੈਂਦੀ ਹੈ ਤਾਂ ਕੋਈ ਵੀ ਚਲਾਕੀ ਜਾਂ ਰੁਤਬਾ ਕੰਮ ਨਹੀਂ ਆਉਂਦਾ। ਸਾਨੂੰ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਣ ਵੇਲੇ ਸਿਰਫ਼ ਕਾਨੂੰਨੀ ਤੇ ਸਹੀ ਰਸਤੇ ਤੇ ਹੀ ਚੁਣਨੇ ਚਾਹੀਦੇ ਹਨ ਤੇ ਕਿਸੇ ਵੀ ਵਿਅਕਤੀ ਤੇ ਸਿਰਫ਼ ਉਸਦੇ ਧਾਰਮਿਕ ਬਾਣੇ ਕਾਰਨ ਅੱਖਾਂ ਬੰਦ ਕਰਕੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਵੀ ਚਾਹੀਦਾ ਹੈ ਕਿ ਉਹ ਸੇਵਾਦਾਰਾਂ ਦੀ ਨਿਯੁਕਤੀ ਤੋਂ ਪਹਿਲਾਂ ਉਹਨਾਂ ਦੇ ਪਿਛੋਕੜ ਦੀ ਚੰਗੀ ਤਰ੍ਹਾਂ ਜਾਂਚ ਕਰਨ ਤੇ ਪਾਰਦਰਸ਼ਤਾ ਬਣਾਈ ਰੱਖਣ। ਸਾਡਾ ਮਕਸਦ ਇਸ ਵੀਡੀਓ ਰਾਹੀਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ, ਸਗੋਂ ਤੁਹਾਨੂੰ ਜਾਗਰੂਕ ਕਰਨਾ ਹੈ ਤਾਂ ਜੋ ਕੋਈ ਹੋਰ ਭੈਣ ਭਰਾ ਅਜਿਹੇ ਇਨਸਾਨਾਂ ਦਾ ਸ਼ਿਕਾਰ ਨਾ ਬਣੇ। ਇਸ ਘਟਨਾ ਤੋਂ ਸਾਨੂੰ ਇਹ ਮਹੱਤਵਪੂਰਨ ਸੰਦੇਸ਼ ਮਿਲਦਾ ਹੈ ਕਿ ਸਾਨੂੰ ਆਪਣੀ ਆਸਥਾ ਨੂੰ ਅੰਨ੍ਹੀ ਸ਼ਰਧਾ ਵਿੱਚ ਨਹੀਂ ਬਦਲਣਾ ਚਾਹੀਦਾ। ਸੱਚਾ ਧਰਮ ਉਹ ਹੈ ਜੋ ਸਾਨੂੰ ਨੈਤਿਕਤਾ ਤੇ ਇਮਾਨਦਾਰੀ ਸਿਖਾਉਂਦਾ ਹੈ। ਅਮਰੀਕਾ ਵਿੱਚ ਵਾਪਰਿਆ ਇਹ ਕਾਂਡ ਇੱਕ ਗੰਭੀਰ ਚੇਤਾਵਨੀ ਹੈ ਕਿ ਕਿਵੇਂ ਕੁਝ ਕਾਲੀਆਂ ਭੇਡਾਂ ਸਾਡੀ ਕੌਮ ਦਾ ਨਾਂ ਬਦਨਾਮ ਕਰ ਸਕਦੀਆਂ ਹਨ। ਅੱਜ ਉਹ ਪਾਠੀ ਸਿੰਘ ਜੇਲ੍ਹ ਦੀਆਂ ਕਾਲੀਆਂ ਕੋਠੜੀਆਂ ਵਿੱਚ ਬੰਦ ਹੈ ਤੇ ਉਸਦੇ ਕੀਤੇ ਹੋਏ ਗੁਨਾਹ ਉਸ ਦਾ ਪਿੱਛਾ ਕਰ ਰਹੇ ਹਨ। ਸਾਨੂੰ ਆਪਣੇ ਧਾਰਮਿਕ ਸਥਾਨਾਂ ਦੀ ਪਵਿੱਤਰਤਾ ਨੂੰ ਬਚਾਉਣ ਲਈ ਖੁਦ ਅੱਗੇ ਆਉਣਾ ਪਵੇਗਾ ਤੇ ਜੇਕਰ ਕਿਤੇ ਕੁਝ ਗਲਤ ਹੋ ਰਿਹਾ ਹੈ ਤਾਂ ਉਸ ਦੇ ਖਿਲਾਫ ਆਵਾਜ਼ ਉਠਾਉਣੀ ਪਵੇਗੀ। ਯਾਦ ਰੱਖੋ ਕਿ ਸੱਚਾਈ ਦਾ ਮਾਰਗ ਭਾਵੇਂ ਔਖਾ ਹੋ ਸਕਦਾ ਹੈ, ਪਰ ਅੰਤ ਵਿੱਚ ਜਿੱਤ ਹਮੇਸ਼ਾ ਸੱਚ ਦੀ ਹੀ ਹੁੰਦੀ ਹੈ। ਆਪਣੇ ਵਿਸ਼ਵਾਸ ਨੂੰ ਕਾਇਮ ਰੱਖੋ, ਪਰ ਨਾਲ ਹੀ ਦੁਨੀਆਦਾਰੀ ਦੀ ਸੂਝ-ਬੂਝ ਵੀ ਰੱਖੋ। ਆਸ ਕਰਦੇ ਹਾਂ ਕਿ ਇਹ ਵੀਡੀਓ ਤੁਹਾਡੇ ਲਈ ਇੱਕ ਅੱਖਾਂ ਖੋਲ੍ਹਣ ਵਾਲੀ ਜਾਣਕਾਰੀ ਸਾਬਿਤ ਹੋਵੇਗੀ ਤੇ ਤੁਸੀਂ ਇਸ ਨੂੰ ਵੱਧ ਤੋਂ ਵੱਧ ਸਾਂਝਾ ਕਰੋਗੇ ਤਾਂ ਜੋ ਸਾਡਾ ਭਾਈਚਾਰਾ ਅਜਿਹੇ ਧੋਖੇਬਾਜ਼ਾਂ ਤੋਂ ਬਚਿਆ ਰਹੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ Subscribe ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਧੰਨਵਾਦ।